ਹਿੱਕਾਂ ਫੁੱਲੀਆਂ ਕਦੇ ਨਹੀਂ ਕੰਮ ਆਉਂਦੀਆਂ, ਜਦ ਹਿੱਕ 'ਚ ਬੇਗਾਨਾ ਪੁੱਤ ਵੱਜਦਾ। ਫੋਕਾ ਫੈਰ ਵੀ ਨਾ ਛੇਤੀ ਛੇਤੀ ਨਿਕਲੇ, ਜਦ ਬੱਦਲ ਦੇ ਵਾਂਗੂ ਵੈਰੀ ਗੱਜਦਾ। ਚੰਗੇ ਬੰਦੇ ਦੇ ਪੈਰਾਂ 'ਚੋਂ ਮਿੱਟੀ ਖਿਸਕੇ, ਚੰਗੇ ਬੰਦੇ ਦੇ ਪੈਰਾਂ 'ਚੋਂ ਮਿੱਟੀ ਖਿਸਕੇ, ਜਦ ਦੁਸ਼ਮਣ ਬਣਦਾ ਨਾਲ ਦੀ ਐ। ਬੰਦੂਕ ਨਹੀਂ ਬਦਮਾਸ਼ੀ ਓ ਬੱਲਿਆ, ਜਿਗਰਾ ਭਾਲਦੀ ਐ। ਬੰਦੂਕ ਨਹੀਂ ਬਦਮਾਸ਼ੀ ਓ ਬੱਲਿਆ, ਜਿਗਰਾ ਭਾਲਦੀ ਆ, ਹਾਂ ਬੱਲਿਆ ਜਿਗਰਾ ਭਾਲਦੀ ਐ।
ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਆਪਣੇ ਟੈਟੂ ਸਟੂਡੀਓ gidderbaha ਵਿਖੇ ਬਹੁਤ ਹੀ ਸੁਰੀਲੇ ਗਾਇਕ ਕੁਲਦੀਪ ਰਸੀਲਾ ਜੀ ਨੇ ਵਿਜ਼ਿਟ ਕੀਤਾ। ਸੋ ਮਿਲਾਉਂਦੇ ਹਾਂ ਤੁਹਾਨੂੰ ਕੁਲਦੀਪ ਰਸੀਲਾ ਜੀ ਦੇ ਨਾਲ। ਸੋ ਇਹ ਪੁਰਾਣੇ ਕਲਾਕਾਰ ਨੇ ਜੀ ਅਤੇ ਬਹੁਤ ਸਾਰੇ ਗਾਣੇ ਇਹਨਾਂ ਦੇ ਆਏ ਹੋਏ ਹਨ ਅਤੇ ਉਹਨਾਂ ਵਿੱਚੋਂ ਕੁਝ ਤੁਹਾਨੂੰ ਦੱਸ ਰਹੇ ਹਾਂ। ਪਿੱਛੇ ਜਿਹੇ ਇੱਕ ਗਾਣਾ ਆਇਆ ਜਿਗਰਾ ਭਾਲਦੀ ਆ, ਲਾਭ ਹੀਰਾ ਜੀ ਦੇ ਨਾਲ, ਅਤੇ ਧਰਮਪ੍ਰੀਤ ਜੀ ਦੇ ਨਾਲ ਵੀ ਬਹੁਤ ਸਾਰੇ ਗਾਣੇ ਇਹਨਾਂ ਨੇ ਗਾਏ ਹੋਏ ਹਨ। ਇਹਨਾਂ ਨੂੰ ਬਚਪਨ ਤੋਂ ਹੀ ਬਹੁਤ ਜ਼ਿਆਦਾ ਗਾਉਣ ਦਾ ਸ਼ੌਂਕ ਸੀ। ਕੁਲਦੀਪ ਰਸੀਲਾ ਜੀ ਬਹੁਤ ਮਿਹਨਤੀ ਇਨਸਾਨ ਨੇ ਅਤੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਟਰਗਲ ਕੀਤਾ। ਇਹਨਾਂ ਨੇ ਧਰਮਪ੍ਰੀਤ ਜੀ ਨਾਲ ਬਹੁਤ ਸਾਰੀਆਂ ਐਲਬਮਸ ਕੀਤੀਆਂ ਹੋਈਆਂ ਨੇ, ਜੇ ਤੈਥੋਂ ਨਹੀਂ ਨਿਭਦਾ, ਬਾਜੀ ਇਸ਼ਕੇ ਦੀ, ਅਤੇ ਮਿਸ ਪੂਜਾ ਜੀ ਨਾਲ ਵੀ ਬਹੁਤ ਸਾਰੇ ਗਾਣੇ ਇਹਨਾਂ ਨੇ ਕੀਤੇ ਹੋਏ ਨੇ। ਇਹਨਾਂ ਵਿੱਚੋਂ ਕੁਝ ਸਫਾਰੀ ਡੋਰੀਆ, ਸਫਾਰੀ ਬਹੁਤ ਜ਼ਿਆਦਾ ਫੇਮਸ Song ਹੋਇਆ। ਹੁਣ ਬਾਣੀਆ ਕੋਲ ਮਰੂਤੀ ਰੱਖਦੇ ਜੱਟ ਸਫਾਰੀ ਨੇ। ਸੋ ਤੁਸੀਂ ਦੱਸੋ ਦੋਸਤੋ, ਕਿਹੜਾ ਗਾਣਾ ਇਹਨਾਂ ਦਾ ਸੁਣਿਆ ਹੋਇਆ ਗਾ? ਸੋ ਫਾਈਨਲੀ ਆਪਾਂ ਟੈਟੂ ਬਣਾਉਣ ਜਾ ਰਹੇ ਹਾਂ ਬਾਈ ਜੀ ਦੇ, ਅਤੇ ਇਹਨਾਂ ਨੇ ਇਹ ਵਾਲਾ ਟੈਟੂ ਸਿਲੈਕਟ ਕੀਤਾ। ਸੋ ਬਸ ਟੈਟੂ ਬਣਾਉਣ ਦੀ ਤਿਆਰੀ ਆ, ਬਣੇ ਰਹੋ ਵੀਡੀਓ ਦੇ ਵਿੱਚ। ਤਾਂ ਟੈਟੂ ਬਣਾਉਣਾ ਆਪਾਂ ਸਟਾਰਟ ਕਰ ਦਿੱਤਾ। ਬਸ ਆਹ ਮੇਚਾ ਲੈ ਰਹੇ ਹਾਂ ਬਾਂਹ ਦਾ ਬਾਈ ਜੀ ਦਾ, ਅਤੇ ਬਸ ਫਾਈਨਲੀ ਆ ਟੈਟੂ ਸ਼ੁਰੂ ਕਰ ਰਹੇ ਹਾਂ ਬਸ ਥੋੜ੍ਹੇ ਟਾਈਮ 'ਚ। ਅਤੇ ਬਾਈ ਜੀ ਦਾ ਟੈਟੂ ਬਣਾਉਣ ਦਾ ਕਾਫੀ ਸਮੇਂ ਤੋਂ ਪਲੈਨ ਸੀਗਾ, ਗੱਲਬਾਤ ਹੁੰਦੀ ਰਹਿੰਦੀ ਸੀ, ਬਸ ਆਉਣ ਦਾ ਟਾਈਮ ਨਹੀਂ ਲੱਗਦਾ ਸੀ। ਸੋ ਅੱਜ ਉਹ ਦਿਨ ਆ ਗਿਆ ਅਤੇ ਆਹ ਟੈਟੂ ਸ਼ੁਰੂ ਕਰ ਰਹੇ ਹਾਂ ਬਾਈ ਜੀ ਦਾ, ਅਤੇ ਪੂਰੀ ਵੀਡੀਓ ਦੇਖੋ ਦੋਸਤੋ।
ਇੱਦਾਂ ਵੀ ਇੱਦਾਂ ਨਹੀਂ ਵੀ ਆਪਾਂ ਟੈਟੂ ਅੱਜ ਹੀ ਕੰਪਲੀਟ ਕਰਨਾ ਜਾਂ ਮੰਨ ਲਓ ਆਪਾਂ ਇੱਕ ਵਾਰੀ ਇਹਦੀ ਆਊਟਲਾਈਨ ਕਰ ਲਈ ਹੈ, ਆਪਣਾ ਸਾਰਾ ਪੈਟਰਨ ਇਹਦੇ ਉੱਪਰ ਕਰ ਲਿਆ।
ਸੋ ਕੰਪਲੀਟ ਟੈਟੂ ਕਰਾਂਗੇ ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ।
ਉਸ ਤੋਂ ਬਾਅਦ ਇਹਨੂੰ ਜਿੰਨਾ ਕੁ ਆਪਾਂ ਅੱਜ ਕਰ ਸਕਦੇ ਹੋਏ ਕਰ ਲਾਂਗੇ।
ਅੱਜ ਸਾਡਾ ਵੱਡਾ ਭਰਾ ਗਰਲਾਹ ਵੀਰਾ ਵੀ ਸਟੂਡੀਓ ਪਹੁੰਚਿਆ ਅਤੇ ਬਾਈ ਬਹੁਤ ਸੋਹਣੇ ਗਾਣੇ ਲਿਖਦਾ ਅਤੇ ਅੱਜ ਬਾਈ ਕੁਲਦੀਪ ਰਸੀਲਾ ਜੀ ਨਾਲ ਮੁਲਾਕਾਤ ਕਰਵਾਈ ਬਾਈ ਜੀ ਦੀ ਅਤੇ ਬਾਈ ਜੀ ਨੂੰ ਆਪਣੇ ਲਿਖੇ ਹੋਏ ਗਾਣੇ ਸੁਣਾਏ ਬਾਈ ਜੀ ਨੇ ਅਤੇ ਬਾਈ ਨੇ ਬਹੁਤ ਐਪਰੀਸ਼ੀਏਟ ਕੀਤਾ ਉਹਨੂੰ, ਤਾਂ ਹੋਰ ਗਾਣੇ ਲਿਖਣ ਲਈ ਵੀ ਕਿਹਾ ਅਤੇ ਜੋ।
ਇੱਕ ਆਹ ਬਣਾਇਆ ਸੀ ਬਾਈ ਜੀ ਆਪਣੇ ਕੁੜੀਆਂ ਵਾਲੇ, ਹੁਣ ਪਿਸਟਲਾਂ ਜਿਹੀਆਂ ਵਾਂਗੂ ਨੇ ਕੁੜਤੀਆਂ ਜਿਹੀਆਂ ਪਾਈਆਂ ਸੀ, ਉਹ 'ਤੇ ਮੈਂ ਲਿਖਿਆ ਸੀ। ਮੁੰਡਿਆਂ 'ਚ ਵਹਿਰ ਪਵਾਊ ਕੁੜੀਏ ਨੀ ਤੇਰੀ ਕੁੜਤੀ ਪਿਸਟਲਾਂ ਵਾਲੀ, ਹੋ ਗਲ ਗਲ ਵਰਗੀਆਂ ਗੱਲਾਂ ਤੇਰੀਆਂ ਨੀ ਲੱਗੇ ਦੁੱਧ ਮੱਖਣਾ ਦੇ ਨਾਲ ਪਾਲੀ। ਮੁੰਡਿਆਂ 'ਚ ਵਹਿਰ ਪਵਾਊ ਕੁੜੀਏ ਨੀ ਤੇਰੀ ਕੁੜਤੀ ਪਿਸਟਲਾਂ ਵਾਲੀ। ਸਭ ਕੁੜੀਆਂ 'ਚ ਤੂੰ ਤਾਂ ਦਿਸਦੀ ਅਲੱਗ ਨੀ, ਚੜ੍ਹਦੀ ਜਵਾਨੀ ਤੇਰੀ ਜੰਗਲ ਦੀ ਅੱਗ ਨੀ। ਹੱਥਾਂ ਵਿੱਚ ਛਾਪਾ ਛੱਲੇ ਪਾਏ ਅੜੀਏ ਨੀ ਪਾਵੇ ਸੱਪਾਂ ਦਾ ਭੁਲੇਖਾ ਗਾਨੀ ਕਾਲੀ। ਮੁੰਡਿਆਂ 'ਚ ਵਹਿਰ ਪਵਾਊ ਕੁੜੀਏ ਨੀ ਤੇਰੀ ਕੁੜਤੀ ਪਿਸਟਲਾਂ ਵਾਲੀ। ਭਾਦੋ ਵਾਲੀ ਧੁੱਪ ਜਿਹਾ ਤੇਰਾ ਏ ਨਖਾਰ ਨੀ, ਤੌਬਾ ਕਰਦੇ ਆ ਮੁੰਡੇ ਜਦੋਂ ਨਿਕਲੇ ਤੂੰ ਬਾਹਰ ਨੀ। ਰੱਬ ਨੇ ਹੁਸਨ ਦਿੱਤਾ ਰੱਜ ਰੱਜ ਕੇ, ਸੋਹਣੀ ਲੱਗੇ ਤੂੰ ਚੰਦਰੀਏ ਬਾਲੀ। ਮੁੰਡਿਆਂ 'ਚ ਵਹਿਰ ਪਵਾਊ ਕੁੜੀਏ ਨੀ ਤੇਰੀ ਕੁੜਤੀ ਪਿਸਟਲਾਂ ਵਾਲੀ। ਚੁੰਨੀ ਉੱਤੇ ਪਾਈਆਂ ਤੇਰੇ ਰੌਂਦਾਂ ਦੀਆਂ ਬੂਟੀਆਂ, ਅੱਖਾਂ 'ਚ ਬਰੂਦ ਕਰੇ ਸਖਤ ਡਿਊਟੀਆਂ। ਅੱਖਾਂ ਦਾ ਨਿਸ਼ਾਨਾ ਤੇਰਾ ਗੰਨ ਵਰਗਾ ਨੀ, ਕਈ ਆਸ਼ਕਾਂ ਨੇ ਜਾਨ ਗਵਾਲੀ। ਮੁੰਡਿਆਂ 'ਚ ਵਹਿਰ ਪਵਾਊ ਕੁੜੀਏ ਨੀ ਤੇਰੀ ਕੁੜਤੀ ਪਿਸਟਲਾਂ ਵਾਲੀ। ਬੁੱਲੀਆਂ ਗੁਲਾਬੀ ਤੇਰੇ ਜਾਪਣ ਗੁਲਾਬ ਨੀ, ਤੇਰੇ ਉੱਤੋਂ ਦਿਲ ਹਾਰੀ ਬੈਠਾ ਗੁਰਲਾਬ ਨੀ। ਚੱਲ ਉਹਦੇ ਮਾਪਿਆਂ ਦੀ ਨੂੰਹ ਬਣ ਜਾਣੀ, ਤੇਰੀ ਭੈਣ ਨੂੰ ਬਣਾ ਲੈ ਉਹਦੀ ਸਾਲੀ। ਮੁੰਡਿਆਂ 'ਚ ਵਹਿਰ ਪਵਾਊ ਕੁੜੀਏ ਨੀ ਤੇਰੀ ਕੁੜਤੀ ਪਿਸਟਲਾਂ ਵਾਲੀ।
ਬਹੁਤ ਘੈਂਟ ਭਰਾ ਮੇਰਾ, ਬਹੁਤ ਘੈਂਟ ਟੈਟੂ ਬਣਾਉਂਦਾ। ਤੇ ਜਿਹਨੇ ਜਿਹਨੇ ਭਰਾਵਾਂ ਨੇ ਟੈਟੂ ਬਣਾਉਣੇ ਆ, ਮੈਂ ਮੈਂਸ਼ਨ ਕਰਨ ਲੱਗਿਆ ਨੰਬਰ, ਸਕਰੀਨ ਤੇ ਨੰਬਰ ਚੱਲ ਰਿਹਾ, ਸਾਰੇ ਸੰਪਰਕ ਕਰਿਓ। ਬਹੁਤ ਘੈਂਟ ਭਰਾ ਤੇ ਬਹੁਤ ਘੈਂਟ ਟੈਟੂ। ਤੁਸੀਂ ਇਹ ਦੇਖ ਲਓ, ਮੈਂ ਬਰਨਾਲੇ ਤੋਂ ਚੱਲ ਕੇ ਸਪੈਸ਼ਲ gidderbaha ਆਇਆ। ਕਿਉਂ? ਪਹਿਲੇ ਨੰਬਰ ਤੇ ਬਾਈ ਇੱਕ ਬਹੁਤ ਚੰਗਾ ਘੈਂਟ ਇਨਸਾਨ ਆ, ਫਿਰ ਦੂਜੇ ਨੰਬਰ ਤੇ ਟੈਟੂ ਦੀ ਐਸੀ ਤਹਿ ਲਾਉਂਦਾ ਨਾ, ਮੈਂ ਕਹਿੰਦਾ ਜੈ ਜੈਕਾਰੀ ਕਰਾ ਦਿੰਦਾ। ਔਰ ਇੱਕ ਗੱਲ ਯਾਰ, ਮੈਂ ਨਾ ਇੱਥੇ ਬੈਠਾ ਸੀ ਇਹ ਵੀ ਵੀਰੇ, ਤੇ ਮੈਨੂੰ ਬੜੀ ਘੈਂਟ ਲੱਗੀ ਹੈ ਨਾ, ਜਿਹੜੇ ਤਾਂ ਆਪਣੇ ਵਰਗੇ ਪਿੰਡਾਂ ਵਾਲੇ ਆ, ਉਹਨਾਂ ਨੇ ਤਾਂ ਇਹ ਚੀਜ਼ ਖੇਡੀ ਹੋਊਗੀ।
ਨਹੀਂ, ਹਾਂਜੀ ਵੀਰੇ, ਬਹੁਤ।
ਲੈ ਵੀ ਐਂ ਦੱਸ ਦੋ, ਸੀਖਾਂ ਵਾਲੀਆਂ ਡੱਬੀਆਂ ਨਾਲ ਕੌਣ ਕੌਣ ਖੇਡਦਾ ਰਿਹਾ? ਜਦੋਂ ਆਪਾਂ ਕਹਿ ਦਿੰਦੇ ਸੀ ਨਾ, ਲੈ ਵੀ ਵੀਹ ਵੀਹ ਡੱਬੀਆਂ ਤੇ ਪੂਨਮ ਢਿੱਲੋਂ ਆਉਣ ਦੋ, ਵੀ ਪੂਨਮ ਢਿੱਲੋਂ ਦੀ ਫੋਟੋ ਇੱਕ ਉਧਰ ਰੱਖਤੀ ਆਪਣੇ ਅਗਲੇ ਵੱਲ, ਇੱਕ ਆਪਦੇ ਵੱਲ, ਇੱਕ ਉਧਰ ਇੱਕ ਇੱਧਰ। ਜੇ ਉਧਰਲੇ ਵੱਲ ਆ ਗਈ ਤਾਂ ਸਮਝ ਲਾ ਆਪਾਂ ਵੀਹ ਡੱਬੀਆਂ ਦੇਣੀਆਂ ਉਹਨੂੰ। ਵੀਹ ਡੱਬੀਆਂ ਮਤਲਬ ਆਹ ਵੀਹ ਫੋਟੋਆਂ ਦੇਣੀਆਂ ਨੇ। ਕਿਹਨੇ ਕਿਹਨੇ ਖੇਡੀਆਂ ਪਿੰਡਾਂ ਵਾਲੇ ਦੱਸਿਓ, ਜਾਂ ਫਿਰ ਪੂਨਮ ਢਿੱਲੋਂ, ਜਾਂ ਫਿਰ ਕਹਿੰਦੇ ਸੀ ਉੱਠ ਤੇ ਆਉਣ ਦੇ ਪੱਚੀ, ਜਾਂ ਮਛਲੀ ਤੇ ਆਉਣ ਦੇ ਪੰਦਰਾਂ ਫੁੱਟ, ਹਨਾ। ਤੇ ਜੇ ਮਛਲੀ ਅਗਲੇ ਨੇ ਕਹਿਤਾ ਆ ਗਈ ਤੇ ਆਪਣੇ ਕੋਲੋਂ ਪੰਦਰਾਂ ਡੱਬੀਆਂ ਨੂੰ ਆਹ ਮਤਲਬ ਫੋਟੋਆਂ ਦੇਣੀਆਂ ਪੈਂਦੀਆਂ ਸੀ। ਬਹੁਤ ਖੇਡਦੇ ਰਹੇ ਆ। ਤੁਸੀਂ ਖੇਡਦੇ ਰਹੇ ਹੋ? ਜਿਹੜੇ ਤਾਂ ਮੇਰੇ ਵਰਗੇ ਪਿੰਡਾਂ ਵਾਲੇ ਆ, ਉਹ ਤਾਂ ਧੂੜ ਠਾ ਦਿੰਦੇ ਹੋਣੇ ਆ ਖੇਡ ਖੇਡ ਕੇ, ਹਨਾ। ਦੱਸਿਓ ਫਿਰ ਕਿਹਨੇ ਕਿਹਨੇ ਖੇਡੇ ਇਹ ਪੰਗੇ?
ਦੋਸਤੋ, ਬਾਈ ਬਿਲਕੁਲ ਡਾਊਨ ਟੂ ਅਰਥ ਬੰਦਾ, ਕੋਈ ਆਕੜ ਨਹੀਂ ਅਤੇ ਦੂਜੀ ਗੱਲ ਪੇਸ਼ੈਂਸ ਬਹੁਤ ਜ਼ਿਆਦਾ ਆ ਬਾਈ 'ਚ। ਸੋ ਬਾਈ ਨੂੰ ਅਸੀਂ ਦੱਸਿਆ ਵੀ ਥੋੜ੍ਹਾ ਟਾਈਮ ਲੱਗੂਗਾ ਟੈਟੂ ਬਣਾਉਣ 'ਤੇ, ਤਾਂ ਬਾਈ ਕਹਿੰਦਾ ਵੀ ਸਾਰਾ ਦਿਨ ਤੁਹਾਡੇ ਕੋਲ ਹੀ ਆ, ਭਲਾ ਚਾਰ ਘੰਟੇ ਵੱਧ ਲੱਗ ਜਾਣ, ਪਰ ਟੈਟੂ ਪੂਰਾ ਸਿਰਾ ਬਣਨਾ ਚਾਹੀਦਾ। ਅਤੇ ਆਪਾਂ ਵੀ ਦੋਸਤੋ ਬਾਈ ਨੂੰ ਖੁਸ਼ ਕਰਕੇ ਤੋਰਨਾ। ਸੋ ਬਣੇ ਰਹੋ ਵੀਡੀਓ 'ਚ ਅਤੇ ਤੁਸੀਂ ਵੀ ਦੋਸਤੋ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ।
ਬਾਈ ਜੀ ਬਰਗਰ ਆ ਗਏ ਤੇ ਆਪਾਂ ਬਰਗਰ ਖਾ ਲਈਏ ਪਹਿਲਾਂ, ਟੈਟੂ ਫੇਰ ਬਣਾ ਲਾਂਗੇ।
ਆਜੋ ਫੜੋ।
ਹਾਂਜੀ,
ਓਕੇ
ਓਕੇ ਓਕੇ। ਬਹਿ ਜਾਓ ਬਾਈ ਤੁਸੀਂ ਵੀ ਤਾਂ।
ਆਇਆ ਬਾਈ, ਆਇਆ ਪਹਿਲਾਂ।
ਹੁਣ ਕੱਢੋ ਚੱਲ ਬਾਈ, ਬਾਂਹ ਮੋਟੀ ਕਰ ਲਈ।
ਹੂੰ ਹੂੰ ਸਹੀ ਗੱਲ ਆ, ਭੁੱਖ ਵੀ ਬਹੁਤ ਲੱਗੀ ਹੋਈ ਹੈ।
ਅੱਜ ਵੈਸੇ ਵੀ ਜ਼ਿਆਦਾ ਲੱਗ ਰਹੀ ਹੋਣੀ।
ਤੁਸੀਂ ਆਉਣਾ ਤਾਂ ਨਹੀਂ ਵੀਡੀਓ 'ਚ, ਵੀਡੀਓ 'ਚ ਨਹੀਂ ਆਉਣਾ
ਬਣੀ ਜਾਂਦੀ ਹੈ।
ਬੜੀ।
ਉਹ ਤੇਰਾ ਭਲਾ ਹੋਵੇ ਜੇ। ਬਾਈ ਭੁੱਖ ਲੱਗੀ ਹੈ ਬਹੁਤ ਯਾਰ, ਮੈਂ ਤਾਂ ਹੋਰ ਹੀ ਹੋਇਆ ਬੈਠਾ ਕਿਉਂ ਮੈਨੂੰ ਨਹੀਂ ਪਤਾ ਵੀਡੀਓ ਬਣ ਰਹੀ ਹੈ।
ਆਪਾਂ ਨਾਮ ਦੇ ਹੁੰਦਾ।
ਆਪਣੇ ਓਕੇ, ਕਿਵੇਂ ਲੱਗ ਰਿਹਾ?
ਆਹ ਆਪਾਂ ਐਡਿਟ ਕਰਦੇ ਹਾਂ ਕਿਉਂਕਿ ਮੈਂ ਬਾਹਲਾ ਐਂ ਜੇ ਕਰਦਾ ਹਨਾ। ਇਹ ਐਡਿਟ ਕਰਨ ਲੱਗ ਗਿਆ।
ਨਹੀਂ ਨਹੀਂ, ਇਹ ਤਾਂ ਵੈਸੇ ਹੀ ਫੋਨ 'ਚ ਸੇਵ ਹੋ ਰਹੀ ਹੈ ਜੀ।
ਆ ਜਾਓ।
ਹਾਂਜੀ।
ਆਜੋ।
ਐ ਵੀ ਵੀਰੇ ਕੋਲੇ ਆਏ ਆ।
ਇਹ ਹੈ ਸਾਡਾ ਭਰਾ ਐਬੀ ਗਿੱਦੜਬਾਹੇ ਟੈਟੂ ਬ੍ਰਦਰਜ਼। ਬਾਈ ਨੇ ਟੈਟੂ ਬਣਾਇਆ, ਸਿਰਾ ਕਰਤਾ ਸਾਰਾ ਬਠਿੰਡਾ, ਸਾਰਾ ਬਰਨਾਲਾ ਤੇ ਸਾਰਾ ਚੰਡੀ ਚੰਡੀਗੜ੍ਹ ਛੱਡ ਕੇ ਇੱਥੇ ਆਇਆ ਮੈਂ। ਚੰਡੀਗੜ੍ਹ ਤੇ ਮੇਰਾ ਕਦੇ ਵੀ ਐ ਨਹੀਂ ਸੀ ਮੈਂ ਟੈਟੂ ਬਣਵਾਉਂਗਾ ਤੇ ਪਰ ਬਾਈ ਨੇ ਬਣਾਇਆ। ਕਲਾਕਾਰੀ ਬਾਈ ਦੀ ਕਿਆ ਬਾਤ ਹੈ, ਇਹ ਵੀ ਗੁੱਡ ਘੈਂਟ ਗੱਲਬਾਤ। ਬਣਾ ਕੇ ਦੇਖਿਓ ਇੱਕ ਵਾਰੀ ਜ਼ਰੂਰ ਆਇਓ, ਦੇਖੀ ਪੜਾਕੇ ਦੇਖੀ ਪਾਉਂਦਾ ਬਾਈ, ਮੈਂ ਤੈਅ ਲਾ ਦਿੰਦਾ ਫੜ ਕੇ, ਚਿਣਿਆ ਪਿਆ। ਦਿਖਾਉਂਦੇ ਆ ਤੁਹਾਨੂੰ ਫਿਰ।
ਚੈਸ ਕਰ ਲਓ।
ਲਓ ਜੀ, ਬਰਗਰ ਬਹੁਤ ਘੈਂਟ ਸੀਗਾ ਤੇ ਪੀਜ਼ਾ ਵੀ ਬਹੁਤ ਘੈਂਟ ਸੀਗਾ। ਤੇ ਦੀਪ ਵਧੀਆ ਲੱਗਿਆ?
ਵਧੀਆ ਲੱਗਿਆ।
ਉਹ ਆ ਕੀ ਕਰੀ ਬੈਠਾ ਨੇੜੇ, ਆ ਕੀ ਕਰੀ, ਆ ਕੀ ਕਰੀ ਬੈਠਾ?
ਉਹ ਮਲਾਈ ਲੱਗ ਗਈ ਸੀ, ਮਲਾਈ ਮਲਾਈ ਲੱਗ ਗਈ, ਪੁੱਛ ਗਏ, ਮਲਾਈ ਲੱਗ ਗਈ ਸੀ ਬਰਗਰ ਦੀ।
ਉਹ ਬੱਲੇ ਬੱਲੇ ਬੱਲੇ, ਮਲਾਈ ਲੱਗੀ ਸੀ। ਆ ਵੀ ਪੂੰਝ ਲਾ ਮਾੜਾ ਜਿਹਾ, ਜਰਦਾ ਲੱਗਿਆ ਪਿਆ। ਬਾਈ ਐਬੀ ਵੀਰੇ ਕੋਲੇ ਆਏ ਆ gidderbaha ਟੈਟੂ ਬ੍ਰਦਰ, ਬਹੁਤ ਘੈਂਟ ਟੈਟੂ ਬਣਾਉਂਦਾ, ਤੈਅ ਲਾ ਦਿੰਦਾ ਫੜ ਕੇ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਇਨਸਾਨ ਬਹੁਤ ਚੰਗਾ ਬਾਈ, ਹਨਾ। ਤੇ ਹੁਣ ਪੀਜ਼ਾ ਖਾਧਾ, ਬਰਗਰ ਖਾਧਾ ਤੇ ਕੋਕ ਦਿੱਤਾ ਬਾਈ ਨੇ, ਤੇ ਨਾਲੇ ਅਸੀਂ ਵੀਰੇ ਦੀ ਮੁੱਛ ਪੂੰਝੀ ਦੇਖੋ ਹਨਾ, ਇਹ ਕੰਮ ਕੀਤੇ ਆ ਅਸੀਂ।
ਮਲਾਈ ਲੱਗ ਗਈ ਸੀ।
ਹੋਰ ਗਗਨ ਕਿੱਦਾਂ? Thank you Gagan, thank you Gagan. ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਬਾਈ, ਗਿੱਦੜਬਾਹੇ ਆਇਓ, ਟੈਟੂ ਬ੍ਰਦਰਜ਼ ਨੰਬਰ ਦਿੱਤਾ ਹੋਇਆ, ਸੰਪਰਕ ਕਰਕੇ ਇੱਕ ਵਾਰੀ ਆ ਕੇ ਦੇਖਿਓ ਬਾਈ, ਬਾਹਲੇ ਘੈਂਟ ਪੜਾਕੇ ਪਾਉਂਦਾ।
ਬਹੁਤ ਪੈਟਰਨ ਨਿਕਲਿਆ
ਹੂੰ।
ਸਾਰਾ ਬਰਨਾਲਾ, ਸਾਰਾ ਬਠਿੰਡਾ, ਸਾਰਾ ਉਧਰ ਚੰਡੀ ਚੁੰਡੀਗੜ੍ਹ ਸਾਰਾ ਕੁਝ ਛੱਡ ਕੇ ਇੱਥੇ ਆਏ ਆ ਵੀ ਇੱਥੇ ਪਾਉਂਦਾ ਬਾਈ ਪੜਾਕੇ, ਹਨਾ।
ਪੜਾਕੇ।
ਬਾਈ ਦੀਪ ਵੀਰ, ਬਾਈ ਦੀਪ।
ਐ ਵੀ gidderbaha. ਇਹ ਬਹੁਤ ਘੈਂਟ ਆ ਬਾਈ, ਕੱਲ ਦੀ ਸੇਵਾ ਕਰੀ ਜਾਂਦਾ ਵੀਰਾ ਸਾਡੀ, ਕਦੇ ਬਰਗਰ, ਕਦੇ ਪੀਜ਼ਾ, ਕਦੇ ਕੁਛ, ਸਾਨੂੰ ਭੁੱਖਾ ਨਹੀਂ ਬਿਲਕੁਲ ਵੀ ਮਰਨ ਦਿੱਤਾ ਵੀਰੇ ਨੇ।
ਇੱਕ ਗੱਲ ਹੋਰ, ਹਾਂ, ਤੇ ਬਾਈ ਦਾ ਮੈਂ ਰੱਖਦਾ ਮੈਨੂੰ ਅਹ, ਦੀਨਾ ਆਪਣਾ ਭਰਾ ਹਨਾ, ਮੇਰੇ ਤੋਂ ਵੱਡਾ ਬਾਈ, ਉਵੇਂ ਜਮਾ ਫੱਕਰ ਆ, ਮੈਂ ਬਾਈ ਨੂੰ ਇੱਕ ਨਾਂ ਦੇਦਾ ਦੀਨਾ, ਦੀਨਾ
ਹਾਂਜੀ।
ਠੀਕ ਹੈ ਜੀ।
ਬਾਲਾ ਫੱਕਰ ਘੈਂਟ ਭਰਾ ਹਨਾ।
ਠੀਕ ਆ ਬਾਈ ਜੀ, ਗੱਲ ਸੁਣਿਓ ਜੀ।
ਹਾਂਜੀ,
ਆ ਜਿਹੜੇ ਬਾਈ ਜੀ ਤੁਹਾਡੇ ਤੁਹਾਡੇ ਨਾਲ ਆਇਆ ਦੀਪ ਬਾਈ ਜੀ, ਇਹ ਤੁਹਾਨੂੰ ਕਿਹਦੇ ਵਰਗੇ ਲੱਗਦੇ ਆ ਜਿਹੜੇ ਆ ਬਾਈ ਆ ਸਾਹਮਣੇ?
ਇਹ ਬਾਈ ਲੱਗਦੇ ਨੇ ਨਵਰੀਤ ਸਿਵੀਆਂ ਵਰਗੇ
ਹਾਂਜੀ।
ਵੀ ਪਰਸੋਂ ਜਿਵੇਂ ਤੁਹਾਡੇ ਚੋਰੀ ਹੋ ਗਈ ਸੀ ਤੁਹਾਡੇ ਕਹਿਣ ਦਾ ਮਤਲਬ
ਆਪਣੇ।
ਨਹੀਂ ਨਹੀਂ
ਉਹ ਕੋਈ ਹੋਰ ਹੋ ਸਕਦਾ ਬਾਈ।
ਨਹੀਂ ਨਹੀਂ ਬਾਈ ਨਵਰੀਤ ਸਿਮੀਆਂ ਨਹੀਂ, ਉਹ ਪੱਤਰਕਾਰ ਨੇ ਬਾਈ ਜੀ, ਉਹਨਾਂ ਵਰਗੇ ਲੱਗਦੇ ਨੇ ਬਿਲਕੁਲ।
ਅੱਛਾ ਜੀ,
ਹਾਂਜੀ, ਤੁਸੀਂ ਦੇਖਿਆ ਹੋਣਾ ਅੱਖਰ ਅੱਖਰ
ਅੱਛਾ ਠੀਕ ਠੀਕ ਹੈ, ਠੀਕ
ਅੱਖਰ ਅੱਖਰ ਵਾਲੇ,
ਉਹਨਾਂ ਦਾ, ਅੱਖਰ
ਅੱਖਰ, ਹਾਂ
ਅੱਖਰ ਵਾਲੇ।
ਚੈਨਲ ਉਹਨਾਂ ਦਾ ਨਾਮ।
ਅੱਛਾ ਜੀ,
ਹਾਂਜੀ।
ਲੈ ਕਿਆ ਬਾਤ ਹੈ ਯਾਰ, ਪੱਤਰਕਾਰ ਸਾਹਿਬ ਤੁਹਾਡਾ ਨਾਮ ਰੱਖਦੇ ਆ
ਹੂੰ। ਹਾਂਜੀ ਹਾਂਜੀ
ਸਹੀ ਆ, ਪੱਤਰਕਾਰ ਬਣ ਗਿਆ ਤੁਸੀਂ।
ਬਸ ਉਹਨਾਂ ਦੇ ਥੋੜੇ ਜਿਹੇ ਵਾਲ ਵੱਡੇ ਆ,
ਹਾਂਜੀ ਹਾਂਜੀ,
ਵੀਰੇ ਦੇ?
ਉਹਨਾਂ ਦੇ ਹੇਅਰ ਵੱਡੇ ਆ ਨਵਰੀਤ ਦੇ।
ਫੇਸ ਜਮਾ ਉਵੇਂ ਹੀ ਆ।
ਅੱਛਾ ਜੀ, ਮੇਰੇ ਸ਼ਕਲ ਦੇ ਨਾਲ ਦੇ ਹੈਗੇ ਆ ਬੰਦੇ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਦਿਖਾਉਣੇ ਆ, ਫੋਟੋ ਦਿਖਾਉਣੇ ਬਾਈ ਦੀ।
ਅੱਛਾ,
ਨਹੀਂ, ਬਾਕੀ ਗੱਲਬਾਤ ਹੈਗੀ ਹੈ ਨਾ।
ਹਾਂਜੀ ਹਾਂਜੀ, ਪੂਰੀ ਪੂਰੀ।
ਹੈਗੀ ਆ ਗੱਲਬਾਤ ਲੈ ਬਾਈ।
ਹਾਂਜੀ ਬਾਬੂ, ਇੱਧਰ ਬਾਈ ਕੁਲਦੀਪ ਰਸੀਲਾ ਜੀ ਦੇ ਟੈਟੂ ਬਣ ਰਿਹਾ, ਬਸ ਕੰਪਲੀਟ ਹੋਣ ਵਾਲਾ ਹੀ ਆ। ਇੱਧਰ
ਬਾਈ ਦੀਪ, ਬਾਈ ਦੀਪ ਉਡਾਂਗ ਤੋਂ, ਤੇ ਇੱਧਰ ਇਹ ਵੀ ਬਾਈ ਦੀਪ ਨੇ, ਇਹ ਬਰਨਾਲੇ ਤੋਂ, ਦੋਵੇਂ ਬਾਈ ਦੀਪ ਨੇ।
ਇਹਦੇ ਨਾਲ
ਤੇ ਕੀ ਅੰਦਾਜ਼ੇ ਲਗਾਈ ਜਾਂਦੇ ਬਾਈ ਜੀ?
ਅਸੀਂ ਲਿਖਾਉਣਾ ਦੀਪ ਆ, ਅਸੀਂ ਲਿਖਾਉਣਾ ਦੀਪ ਆ, ਸੋਚੀ ਜਾਂਦੇ ਇੰਨੇ ਚ ਲਿਖਾ ਲਈਏ ਕਿ ਇੰਨੇ ਚ ਲਿਖਾ
ਹਾਂਜੀ।
ਅੱਛਾ ਮੈਂ ਬੜਾ ਇੰਨੇ ਚ ਲਿਖਾ ਲੈਂਦੇ ਯਾਰ, ਬੜਾ ਵੱਡਾ ਨਹੀਂ ਹੋ ਜੂਗਾ?
ਲਈਏ, ਹਨਾ? ਇੱਕ ਮੇਰਾ ਨਾਂ ਵੀ ਦੀਪ ਲਿਖਾਉਣਾ, ਤੁਹਾਡਾ ਨਾਂ ਵੀ ਦੀਪ ਲਿਖਾਉਣਾ।
ਅੱਛਾ।
ਇਕੱਠੀ ਲਗਾ ਦੇਣੇ ਹੈ।
ਹਾਂ, ਇੱਕ ਇੰਨਾ ਕਾ ਕਰਕੇ ਦੀਪ ਲਿਖਾ ਲੈਨੇ, ਇੱਕ ਇੰਨਾ ਕਾ ਕਰਕੇ ਲਿਖਾ ਲੈਨੇ ਨਾ।
ਹਾਂ, ਸਹੀ ਗੱਲ ਹੈ, ਇਹਨਾਂ ਨੇ ਕਰ ਲਓ।
ਪਰ ਕਰੀਏ ਕੀ, ਬਾਈ ਦੀਆਂ ਬਾਹਾਂ ਤਾਂ ਮੇਰੇ ਨਾਲ ਵੀ ਕਾਲੀਆਂ ਨੇ।
ਸਹੀ ਗੱਲ, ਮੈਲ ਵਾਲੀ ਲੱਗੀ ਵੀ ਆ ਨਾ।
ਅੱਛਾ, ਨਹਾ ਕੇ ਆਏ ਹੋ ਅੱਜ?
ਨਾ ਕੇ ਮੈਂ ਤਾਂ ਰੋਜ਼ ਕੇਸੀ ਨਹਾਉਣਾ ਗਾ,
ਆਹੋ, ਵਾਲ ਹੀ ਬਾਲੇ ਵੱਡੇ ਵੱਡੇ ਨੇ।
ਡੇਲੀ ਕੇਸੀ ਨਹਾਈਦਾ ਡੇਲੀ।
ਨਹੀਂ ਬਣਵਾਉਣਾ ਦੀਪ ਹੀ ਆ।
ਹਾਂ, ਬਣਵਾਉਣਾ ਦੀਪ ਹੀ ਆ। ਅਸੀਂ ਆਏ ਆ ਬਈ gidderbaha ਸਾਡੇ ਬ੍ਰਦਰਸ ਟੈਟੂ ਵਾਲੇ ਕੋਲੇ, ਵੀਰ ਕੋਲੇ ਐ ਵੀ ਤੋਂ ਵੀਰੇ ਦੇ, ਵੱਡੇ ਵੀਰੇ ਦੇ ਸਾਡੇ ਟੈਟੂ ਬਣ ਰਿਹਾ, ਅਸੀਂ ਸਕੀਮਾਂ ਕਰੀ ਜਾਂਦੇ ਆ।
ਹਾਂਜੀ।
ਇਹ ਸਕੀਮਾਂ ਲਾਈ ਜਾਂਦੀਆਂ।
ਹਾਂ, ਪੰਜਾਬੀ ਚ ਬਣਾਉਣਾ ਕਿ ਅੰਗਰੇਜ਼ੀ ਚ?
ਉਹੀ ਤਾਂ ਵੇਖ ਰਹੇ ਆ ਹੁਣ, ਬੰਦੇ ਦੇ ਹਿਸਾਬ ਨਾਲ ਦੇਖਾਂਗੇ ਵੀ ਇਹਦੇ ਪੰਜਾਬੀ ਇਹਨੂੰ ਸਮਝ ਆ ਜੂ ਅੰਗਰੇਜ਼ੀ
ਹੂੰ ਹੂੰ
ਅੰਗਰੇਜ਼ੀ ਅੰਗਰੇਜ਼ੀ ਸਮਝ ਆ ਜਾਂਦੀ ਹੈ ਮੈਨੂੰ।
ਨਾ। ਅੰਗਰੇਜ਼ੀ ਤਾਂ ਉਹਨੂੰ ਅੰਗਰੇਜ਼ੀ ਪੀ ਕੇ ਫਿਰ ਸਮਝ ਆਉਂਦੀ ਆ।
ਹਾਂ, ਅੰਗਰੇਜ਼ੀ ਪੀ ਕੇ ਬਾਅਦ ਸਮਝ ਆਉਂਦੀ ਹੈ। ਸਾਡਾ ਏਰੀਆ ਬਰਨਾਲਾ ਨਾ।
ਹਾਂ,
ਅੰਗਰੇਜ਼ੀ ਪਿਆ ਦਿੰਦੇ ਆ।
ਸਹੀ ਗੱਲ ਆ।
ਅੰਗਰੇਜ਼ੀ ਪੀ ਕੇ ਫਿਰ ਇਹ ਫਿਰ ਸ਼ਾਮ ਨੂੰ ਸਮਝ ਆਇਆ ਕਰੂ, ਦਿਨੇ ਦਿਨੇ ਸਮਝ ਨਹੀਂ ਆਇਆ ਕਰਨੀ।
ਠੀਕ ਆ।
ਨਹੀਂ, ਬਾਂਹ ਵੈਸੇ ਮੋਟੀ ਤਾਂ ਬਹੁਤ ਆ, ਮੇਰੇ ਨਾਲੋਂ ਤਾਂ ਮੋਟੀ ਆ ਯਾਰ, ਮੇਰੀ ਤਾਂ ਪਤਲੀ ਬਾਂਹ ਹਨਾ।
ਤੁਹਾਡੇ ਨਾਲ ਤਾਂ ਬਹੁਤ ਮੋਟੀ ਆ।
ਆ ਮੇਰੀ ਬਾਂਹ ਗੋਰੀ ਵੀ ਹੈ ਬਾਈ, ਦੇਖ ਗੋਰੀ ਆ, ਤੇਰੇ ਨਾਲ ਵੀ ਗੋਰੀ ਆ, ਦੇਖ ਮਲਾ ਲਾ ਦੇਖ।
ਹਾਂ ਹਾਂ,
ਆ ਇਧਰਲਾ ਪਾਸਾ ਵੀ ਠੀਕ ਆ ਬਾਈ, ਓਕੇ।
ਠੀਕ ਹੈ।
ਬਾਈ ਦਾ ਬਣਵਾ ਲਿਆ ਨਾ, ਪੁੱਛੀ ਕਿਵੇਂ ਬਣਿਆਗਾ।
ਯਾਰ ਐਂ ਕਰ, ਇੱਕ ਤੂੰ ਬਣਾ ਲੈ, ਇੱਕ ਮੈਂ ਬਣਾ ਲੈਣਾ।
ਹਾਂ, ਬਾਈ ਤੋਂ ਪੁੱਛਦੇ ਆ।
ਮੈਂ ਪੁੱਛਦਾ ਬਾਈ ਨੂੰ, ਬਾਈ ਟੈਟੂ ਕਿਵੇਂ ਬਣਾਇਆ? ਠੀਕ ਆ?
ਹਾਂ।
ਦਿਖਾਇਓ ਕਿਹੋ ਜਿਹਾ ਬਣਾਇਆ। ਉਹ ਤਾਂ ਬਾਹਲੀ ਸਿਰਾ ਬਣ ਗਿਆ।
ਓ ਸੌਰੀ, ਮਤਲਬ ਅੱਛਾ ਸੌਰੀ, ਗਲਤ ਗਲਤ ਐਕਸ਼ਨ ਹੋ ਗਿਆ, ਸੌਰੀ ਸੌਰੀ ਸੌਰੀ।
ਨਹੀਂ ਨਹੀਂ ਬਾਈ, ਬਾਈ ਟੈਟੂ ਦਾ ਨਾ ਸਾਈਨ ਗਲਤ ਹੋ ਗਿਆ ਸੀ।
ਹਾਂ, ਸੌਰੀ ਸੌਰੀ ਸੌਰੀ, ਸਾਈਨ ਗਲਤ ਹੋ ਗਿਆ ਥੋੜਾ ਜਿਹਾ।
ਹੂੰ
ਮੈਂ ਤਾਂ ਆਪਣੀ ਤੇ ਟੈਟੂ ਹੀ ਦਿਖਾ ਰਿਹਾ ਸੀਗਾ, ਪਰ ਉਹ ਥੋੜਾ ਜਿਹਾ ਕਈ ਵਾਰੀ ਹੋ ਜਾਂਦਾ।
ਅੱਛਾ।
ਸਹੀ ਆ ਬਾਈ। ਤੁਸੀਂ ਵੀ ਬਣਾਉਣਾ ਬਾਈ ਟੈਟੂ? ਉਹ ਟੈਟੂ
ਨਹੀਂ, ਮੈਂ ਟੈਟੂ ਨਹੀਂ ਬਣਾਇਆ, ਮੈਂ ਟੈਟੂ ਨਹੀਂ ਬਣਾਇਆ, ਟੈਟੂ ਬਣਾਉਣਾ, ਟੈਟੂ।
ਓਕੇ, ਤੁਹਾਡਾ ਸਾਈਨ ਤੁਹਾਡਾ ਵੀ ਗਲਤ ਹੈ
ਹਾਂ,
ਟੈਟੂ ਬਣਾਉਣਾ ਹੈ।
ਟੈਟੂ ਬਣਾਉਣਾ ਟੈਟੂ।
ਹੂੰ ਹੂੰ।
ਬਾਈ। ਝੱਗ ਪਈ ਜਾਂਦੇ ਆ।
ਹੂੰ ਝੱਗ ਜੀ ਨਾ ਪਾਈ, ਕਰਦਾ ਕੀ ਆ ਬਾਂਦਰ ਮੂਹਾ ਜਾ। ਝੱਗ ਜੀ ਤਾਂ ਆਖਦੇ ਮੈਂ ਤੁਹਾਨੂੰ ਦੱਸਿਆ। ਹਾਸੀਆਂ ਖੇਡੀਆਂ ਨੇ, ਹੋਰ ਕੁਝ ਨਹੀਂ ਹੈਗਾ। ਬਾਈ ਟੈਟੂ ਬਣਾਇਆ ਬਹੁਤ ਘੈਂਟ ਕਿੱਲ ਐ ਵੀ tattoo brothers ਤੇ gidderbaha ਆ ਕੇ ਮਿਲੋ ਬਾਈ, ਘੈਂਟ ਕੰਮ ਕਰਦਾ ਪੂਰਾ ਟਿਕਾ ਕੇ ਤੁੰਨ ਕੇ।
ਬਹੁਤ ਘੈਂਟ ਟੈਟੂ, tattoo brother brothers tattoo.
ਐ ਵੀ ਮੇਰਾ ਭਰਾ ਬਹੁਤ ਘੈਂਟ ਟੈਟੂ ਬਣਾਉਂਦਾ, ਬਹੁਤ ਐਂਡ ਗੱਲਬਾਤ ਪੂਰੀ ਘੈਂਟ, ਤੇ ਇਨਸਾਨ ਵੀ ਜਮਾ ਯਾਰ ਬੀਬਾ ਬੰਦਾ ਹੈਗਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਹਨਾ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਇਹ ਇੱਕ ਜਿਹੜੇ ਬੰਦੇ ਦੀ ਕਲਾ ਗਈ ਉਹ ਕਲਾ ਦੀ ਤਾਰੀਫ ਕਰ ਰਿਹਾ ਮੈਂ ਹਨਾ, ਕੋਈ ਐਸੀ ਗੱਲ ਨਹੀਂ। ਬਹੁਤ ਘੈਂਟ ਟੈਟੂ ਬਣਾਇਆ ਬਹੁਤ ਸ਼ਿੱਦਤ ਨਾਲ, ਕੋਈ ਸਵੈਲਿੰਗ ਨਹੀਂ ਆਈ ਬਿਲਕੁਲ ਵੀ ਹਨਾ, ਕੋਈ ਦਰਦ ਵੀ ਨਹੀਂ ਹੋਇਆ, ਕੋਈ ਪੇਨ ਨਹੀਂ ਹੋਈ ਹੈਗੀ। ਬਹੁਤ ਘੈਂਟ ਟੈਟੂ ਬਣਾਇਆ। ਨੰਬਰ ਦਿੱਤਾ ਹੋਇਆ ਸਕਰੀਨ ਤੇ, ਜ਼ਰੂਰ ਬਾਈ ਨਾਲ ਕੰਟੈਕਟ ਕਰਿਓ ਕਿਉਂਕਿ ਬਾਈ ਦੀ ਕਲਾ ਨੂੰ ਸਲਾਮ ਆ। ਕਿਆ ਬਾਤ ਇਹ ਵੀ ਬਹੁਤ ਘੈਂਟ ਗੱਲਬਾਤ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ, ਤੁਸੀਂ ਸਾਡੇ ਕੋਲੇ ਆਏ।
ਕੋਈ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, thank you.
ਬਹੁਤ ਘੈਂਟ, ਬਹੁਤ ਘੈਂਟ, ਬਹੁਤ ਕਮਾਲ। ਚੰਡੀਗੜ੍ਹ, ਲੁਧਿਆਣਾ, ਪਟਿਆਲਾ, ਬਠਿੰਡਾ ਤੇ ਸਾਰਾ ਕੁਝ ਛੱਡ ਕੇ ਮੈਂ ਇੱਥੇ ਆਇਆ। ਕਿਉਂ? ਕਿਉਂਕਿ ਯਾਰ ਬਾਈ ਦੀ ਕਲਾ ਨੂੰ ਸਲਾਮ ਆ। ਬਹੁਤ ਘੈਂਟ, ਬਹੁਤ ਘੈਂਟ ਰੇਟ ਤੇ ਬਹੁਤ ਘੈਂਟ ਇਨਸਾਨ, ਜਮਾ ਬੀਬਾ। ਸਾਰਿਆਂ ਨੂੰ ਪਹਿਲਾਂ ਬੰਦਾ ਇੱਕ ਬੰਦਾ ਹੋਣਾ ਚਾਹੀਦਾ, ਉਹ ਚ ਇਨਸਾਨੀਅਤ ਹੋਣੀ ਚਾਹੀਦੀ ਹੈ। ਚੰਗਾ ਘੈਂਟ ਕਾਰੀਗਰ, ਬਹੁਤ ਚੰਗਾ ਲੱਗਿਆ। ਇੱਕ ਗੱਲ ਹੋਰ ਆ, ਕਈ ਬੰਦੇ ਸੋਚਦੇ ਨੇ ਪਤਾ ਨਹੀਂ ਬਾਈ ਯਾਰ ਵੀਰੇ ਨੇ ਬਣਾ ਕੇ ਦਿੱਤਾ ਤਾਂ ਆਇਆ ਕਹੀ ਜਾਂਦਾ। ਕੋਈ ਗੱਲ ਨਹੀਂ ਬਾਈ ਇਦਾਂ ਦੀ। ਬਹੁਤ ਘੈਂਟ ਕੰਮ ਕਰਦਾ, ਬਹੁਤ ਸ਼ਿੱਦਤ ਨਾਲ, ਹਨਾ। ਇਹਨੂੰ ਪ੍ਰਮੋਸ਼ਨ ਨਾ ਸਮਝਿਓ, ਨਾ ਹੀ ਮੈਂ ਇਹੋ ਜਿਹੇ ਕੰਮ ਕਰਦਾ, ਮੈਨੂੰ ਸ਼ਰਮ ਵੀ ਬਹੁਤ ਆਉਂਦੀ ਹੈ, ਇਹੋ ਜਿਹੇ ਕੰਮ ਮੈਂ ਬਿਲਕੁਲ ਨਹੀਂ ਕਰਦਾ। ਤੇ ਬਾਈ ਦੀ ਕਲਾ ਨੂੰ ਸਲਾਮ ਆ, ਹਨਾ। ਕੋਈ ਵੀ ਆਰਟਿਸਟ ਹੈ, ਚਾਹੇ ਉਹ ਗਾਉਂਦਾ, ਚਾਹੇ ਕਿੱਦਾਂ ਸੈਲੂਨ ਆ, ਹਨਾ, ਬੰਦੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬਾਈ ਦੀ ਕਲਾ ਨੂੰ ਸਲਾਮ ਆ। ਮੈਂ ਨੰਬਰ ਦਿੱਤਾ ਇਸੇ ਕਰਕੇ ਕਿਉਂਕਿ ਬਾਈ ਕੰਮ ਬਹੁਤ ਘੈਂਟ ਕਰਦਾ, ਬਹੁਤ ਘੱਟ ਰੇਟ ਦੇ ਵਿੱਚ, ਤੇ ਕੰਮ ਤਾਂ ਇੰਨੀ ਸ਼ਿੱਦਤ ਨਾਲ ਕਰਦਾ ਕਿ ਸਿਰੇ ਹੀ ਲਾ ਦਿੰਦਾ। ਚੱਲੀ ਜਾਂਦਾ। ਬਾਈ ਦਾ ਨੰਬਰ ਕੰਟੈਕਟ ਬਾਈ ਨਾਲ ਜ਼ਰੂਰ ਕਰਿਓ। gidderbaha ਟੈਟੂ ਬ੍ਰਦਰਜ਼ ਐਵੀ ਬਾਈ, ਕਿਆ ਬਾਤ ਹੈ ਵੀ, ਸਿਰਾ ਕਰਤਾ ਯਾਰ, ਕਿਆ ਬਾਤ ਹੈ। Love you, thank you. ਮੇਰਾ ਭਰਾ ਬਹੁਤ ਘੈਂਟ ਟੈਟੂ ਆਰਟਿਸਟ ਹੈਗਾ, ਬਾਈ ਦਾ ਸਟੂਡੀਓ ਬਹੁਤ ਘੈਂਟ ਬਾਈ ਨੇ ਡਿਜ਼ਾਈਨ ਕੀਤਾ ਹੋਇਆ, ਬਹੁਤ ਚੰਗਾ ਲੱਗਿਆ ਆ ਕੇ। ਤੇ ਬਾਈ ਨੇ ਟੈਟੂ ਬਣਾਇਆ, ਸਿਰਾ ਹੀ ਕਰਤਾ, ਕਿਆ ਬਾਤ ਹੈ। ਐਂਡ ਇੱਕ ਵਾਰੀ ਜ਼ਰੂਰ ਆਇਓ, ਸਾਰੇ ਵਿਜ਼ਿਟ ਕਰਿਓ, ਸਿਰਾ ਕਰਦਾ ਬਾਈ ਕੰਮ, ਬਹੁਤ ਘੈਂਟ ਰੇਟ ਤੇ ਬਹੁਤ ਘੈਂਟ ਕੰਮ ਕਰਦਾਗਾ। ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਈ ਨੂੰ ਕਾਲ ਕਰਕੇ ਟੈਟੂ ਬਣਵਾ ਕੇ ਦੇਖਿਓ, ਘੈਂਟ ਗੱਲਬਾਤ। ਮੇਰਾ ਗਾਣਾ ਆਇਆ ਸੀ ਜੀ ਹੁਣ ਲਾਭ ਹੀਰੇ ਨਾਲ, ਬਾਈ ਨਾਲ, ਤੇ ਮੈਂ ਤੁਹਾਨੂੰ ਉਹਦਾ ਇੱਕ ਸਥਾਈ ਸੁਣਾਉਣਾ, ਤੇ ਚੰਗਾ ਲੱਗਿਆ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ। Thank you so much. ਹਿੱਕਾਂ ਫੁੱਲੀਆਂ ਕਦੇ ਨਹੀਂ ਕੰਮ ਆਉਂਦੀਆਂ, ਜਦ ਹਿੱਕ 'ਚ ਬੇਗਾਨਾ ਪੁੱਤ ਵੱਜਦਾ। ਫੋਕਾ ਫੈਰ ਵੀ ਨਾ ਛੇਤੀ ਛੇਤੀ ਨਿਕਲੇ, ਜਦ ਬੱਦਲ ਦੇ ਵਾਂਗੂ ਵੈਰੀ ਗੱਜਦਾ। ਚੰਗੇ ਬੰਦੇ ਦੇ ਪੈਰਾਂ 'ਚੋਂ ਮਿੱਟੀ ਖਿਸਕੇ, ਚੰਗੇ ਬੰਦੇ ਦੇ ਪੈਰਾਂ 'ਚੋਂ ਮਿੱਟੀ ਖਿਸਕੇ, ਜਦ ਦੁਸ਼ਮਣ ਬਣਦਾ ਨਾਲ ਦੀ ਐ। ਬੰਦੂਕ ਨਹੀਂ ਬਦਮਾਸ਼ੀ ਓ ਬੱਲਿਆ, ਜਿਗਰਾ ਭਾਲਦੀ ਐ। ਬੰਦੂਕ ਨਹੀਂ ਬਦਮਾਸ਼ੀ ਓ ਬੱਲਿਆ, ਜਿਗਰਾ ਭਾਲਦੀ ਆ, ਹਾਂ ਬੱਲਿਆ ਜਿਗਰਾ ਭਾਲਦੀ ਐ। ਬਾਕੀ ਬਚਪਨ ਦੇ ਵਿੱਚ ਐ ਵੀ ਵੀਰੇ ਮੇਰੇ ਬਹੁਤ, ਮੈਂ ਦਸ ਸਾਲ ਦਾ ਸੀ ਜਦੋਂ ਮੇਰੀ ਐਲਬਮ ਆਈ ਸੀ, ਇੱਕ ਤੇਰਾ ਪਿਆਰ ਚਾਹੀਦਾ, ਤੂੰ ਜਾਂ ਤੁਰ ਜੇਂਗੀ, ਕਦੇ ਨਹੀਂ ਭੁੱਲ ਸਕਦੇ। ਫਿਰ ਧਰਮਪ੍ਰੀਤ ਵੀਰੇ ਨਾਲ ਮੇਰੀ ਐਲਬਮ ਆਈ ਸੀ, ਸਹੁਰਿਆਂ ਦੇ ਪਿੰਡ ਲੈ ਜੂ ਸੋਹਣਿਆ ਤੇਰਾ ਚੁੰਨੀ ਲੜ ਬੰਨ ਕੇ ਪਿਆਰ ਵੇ, ਜੇ ਤੇਥੋਂ ਨਹੀਂ ਨਿਭਦੀ ਤੂੰ ਬਹਿ ਕੇ ਗੱਲ ਮੁਕਾ ਲਾ। ਅਹ ਫਿਰ ਐਲਬਮ ਮਿਸ ਪੂਜਾ ਨਾਲ ਆਈ ਸੀ, ਉਹ ਵੀ ਬਹੁਤ ਹਿੱਟ ਹੋਈ ਸੀਗੀ।
ਡੋਰੀਆ ਜੀ, ਡੋਰੀਆ।
ਹਾਂ, ਸੱਚੀ ਮੁੱਚੀ ਰੁੱਗ ਭਰ ਕੱਦੇ ਗੱਲ ਜਾਂ ਡੋਰੀਆ ਘਮਾਉਂਦੀ ਜਦੋਂ ਜਾਵੇਂ ਹੱਸਦੀ ਸਫਾਰੀ। ਤੇ ਹੁਣ ਗਾਣਾ ਆਇਆ ਜੀ ਆਪਣਾ ਅਹ, ਜਿਗਰਾ ਭਾਲਦੀ ਆ। ਨਵੇਂ ਨਵੇਂ ਹੋਰ ਗਾਣੇ ਲੈ ਕੇ ਆ ਰਹੇ ਹੈਗੇ, ਤੇ ਬਹੁਤ ਚੰਗਾ ਲੱਗਿਆ ਐਵੀ ਵੀਰੇ ਕੋਲੇ ਆ ਕੇ, ਤੇ ਜਰੂਰ ਵਿਜ਼ਿਟ ਕਰਿਓ ਤੁਸੀਂ ਐਵੀ tattoo studio, brothers tattoo studio, Gidderbaha. Screen ਤੇ ਨੰਬਰ ਦਿੱਤਾ, ਕੰਟੈਕਟ ਕਰਕੇ ਬਾਈ ਨਾਲ ਜਰੂਰ। ਐਵੀ ਬਹੁਤ ਘੈਂਟ ਟੈਟੂ ਬਣਾਇਆ ਵੀਰੇ ਮੇਰੀ ਜਾਨ। Thank you so much bro, thank you, thank you.